ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਇ। ਵਾਹਿਗੁਰੂ ਸਾਹਿਬ ਜੀ। ਦੋਹਰਾ। ਬਿਧੀ ਚਾਹੰਤੇ ਪਰੈ ਸਿੱਖ ਫਤਿਹ ਗੁਰੂ ਕੀ ਜਾਨ। ਤਿਮਰ ਬਿਖੈ ਕਰ ਹੇਲਕ ਮੇਲ ਦਿਓ ਕਮਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਜੀ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ। ਸਤਿਗੁਰੂ ਪਾਤਸ਼ਾਹ ਜੀਆਂ ਨੇ ਆਪਣੇ ਸਾਰਿਆਂ ਤੇ ਕਿਰਪਾ ਕੀਤੀ ਹੈ। ਸ਼ਾਮ ਦੇ ਸੁੰਦਰ ਸਜੇ ਹੋਏ ਦੀਵਾਨਾਂ ਵਿੱਚ ਸਾਰੀ ਸੰਗਤ ਦੂਰੋਂ ਨੇੜਿਓਂ ਚੱਲ ਕਰਕੇ ਮਹਾਰਾਜ ਜੀ ਦੇ ਸੋਹਣੇ ਚਰਨਾਂ ਵਿੱਚ ਪਹੁੰਚੀ ਹੈ। ਜਿੰਨਾ ਸਮਾਂ ਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਬਿਠਾਉਣਗੇ, ਓਨਾ ਸਮਾਂ ਸਭ ਮਾਈ ਭਾਈ ਬੈਠਣ ਦਾ ਯਤਨ ਕਰਿਓ। ਮਨ ਨੂੰ ਬਾਹਰ ਭੱਜਣ ਤੋਂ ਰੋਕਣਾ ਹੈ। ਗੁਰੂ ਸ਼ਬਦ ਵਿੱਚ ਸੁਰਤ ਜੋੜ ਕੇ ਗੁਰ ਇਤਿਹਾਸ ਸਰਵਣ ਕਰੋ, ਕਿਉਂਕਿ ਬਾਪੂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਵੀ ਜੰਗ ਕੀਤਾ। ਗੁਰਮੁਖੋ, ਨਵਾਬ ਨੂੰ ਮਹਾਰਾਜ ਨੇ ਵੇਖੋ ਕਿਵੇਂ ਮਾਰਿਆ ਹੈ। ਨਵਾਬ ਵੀ ਮਰ ਗਿਆ ਤੇ ਦੁਸ਼ਟ ਕਹਿੰਦੇ ਪਾਪੀ ਸ਼ਾਸਤਰ ਦੇ ਨਾਲ ਨਹੀਂ ਮਹਾਰਾਜ ਨੇ ਮਾਰਿਆ। ਦੋ ਮੂੰਹੀ ਕਟਾਰ ਕੱਢੀ ਹੈ ਮਹਾਰਾਜ ਨੇ, ਫੇਰ ਵੀ ਸੋਚਿਆ ਵੀ ਨਹੀਂ ਮਾਰਨਾ।
ਕਰਮ ਚੰਦ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਕਰਮ ਚੰਦ ਹੁਣ ਕਹਿੰਦੇ ਆਪਣੇ ਪਿਤਾ ਦਾ ਬਦਲਾ ਲੈਣਾ ਚਾਹੁੰਦਾ ਗੁਰੂ ਪਾਤਸ਼ਾਹ ਤੋਂ। ਮਹਾਰਾਜ ਕਹਿੰਦੇ ਵੀ ਜੇ ਇਹਨੂੰ ਮਾਰਨਾ ਨਾ, ਇਹਨੂੰ ਘੋੜੇ ਤੋਂ ਥੱਲੇ ਉਤਰ ਕੇ ਹੱਥ ਦੇ ਵਿੱਚੋਂ ਸ਼ਸਤਰ ਛੱਡ ਕੇ ਇਹਨੂੰ ਹੱਥਾਂ ਦੇ ਨਾਲ ਮਾਰਨਾ ਹੈ। ਹੁਣ ਹੱਥਾਂ ਦੇ ਨਾਲ ਕੋਈ ਸੂਰਮਾ ਨਹੀਂ ਲੜ ਸਕਦਾ। ਜੇ ਹੱਥਾਂ ਦੇ ਨਾਲ ਲੜਿਆ ਤੇ ਛੇਵਾਂ ਪਾਤਸ਼ਾਹ ਮਹਾਰਾਜ ਲੜਿਆ। ਗੁਰੂ ਸਾਹਿਬ ਨੇ ਕਰਮ ਚੰਦ ਦੀ, ਦੀਵਾਨ ਚੰਦੂ ਦੇ ਪੁੱਤਰ ਦੀ ਕਹਿੰਦੇ ਬਾਂਹ ਐਂ ਫੜ ਲਈ ਐ ਜਿਵੇਂ ਬਾਜ ਉੱਡਦਾ ਉੱਡਦਾ ਆਪਣੇ ਪੰਜਿਆਂ ਦੇ ਵਿੱਚ ਤਿੱਤਰ ਜਾਂ ਬਟੇਰੇ ਨੂੰ ਫੜ ਲੈਂਦਾ ਹੈ। ਜਿਵੇਂ ਕਹਿੰਦੇ ਗੁਰਮੁਖ ਪਿਆਰਿਓ, ਹਾਥੀ ਆਪਣੇ ਸੁੰਡ ਵਿੱਚ ਖਰਗੋਸ਼ ਨੂੰ ਫੜ ਲੈਂਦਾ ਹੈ, ਇਸ ਤਰ੍ਹਾਂ ਇਹਦੀ ਕਰਮ ਚੰਦ ਦੀ ਮਹਾਰਾਜ ਨੇ ਘੁੱਟ ਕੇ ਬਾਂਹ ਫੜੀ। ਹੁਣ ਛਡਵਾਉਣ ਦਾ ਬੜਾ ਯਤਨ ਕਰਦਾ ਹੈ। ਸਰੀਰ ਨੂੰ ਤਰੋੜਿਆ, ਮਰੋੜਿਆ, ਕੁੱਦਿਆ, ਟੱਪਿਆ। ਸੱਜੇ ਪਾਸੇ ਵੀ ਹੋਇਆ ਗੁਰੂ ਪਿਆਰਿਓ, ਖੱਬੇ ਪਾਸੇ ਵੀ ਘੁੰਮ ਕੇ ਹੋਇਆ, ਅੱਗੇ ਵੀ ਜਾਂਦਾ, ਪਿੱਛੇ ਵੀ ਜਾਂਦਾ। ਮਹਾਰਾਜ ਨੇ ਬੜੇ ਜ਼ੋਰ ਦੇ ਨਾਲ ਕਹਿੰਦੇ ਇਹਨੂੰ ਫੜਿਆ ਹੋਇਆ। ਕਹਿੰਦੇ ਜਿਵੇਂ ਸ਼ੇਰ ਹਿਰਨ ਨੂੰ ਆਪਣੇ ਪੰਜੇ ਦੇ ਵਿੱਚ ਲੈ ਕੇ ਬੈਠਦਾ, ਜੱਫੇ ਵਿੱਚ ਲੈ ਕੇ ਬੈਠਦਾ, ਤੇ ਹਿਰਨ ਵੀ ਨਹੀਂ ਭੱਜ ਸਕਦਾ ਸ਼ੇਰ ਦੇ ਪੰਜੇ ਵਿੱਚੋਂ। ਆਖੋ ਸਤਨਾਮ। ਹੁਣ ਨਿਕਲਣ ਲਈ ਬੜਾ ਕਾਹਲਾ ਪੈਂਦਾ, ਬੜੀ ਜਲਦੀ ਕੀਤੀ ਮੈਂ ਨਿਕਲ ਜਾਵਾਂ, ਨਿਕਲ ਜਾਵਾਂ। ਹੁਣ ਆਮ ਬੰਦਾ, ਆਮ ਮਨੁੱਖ, ਆਮ ਇਨਸਾਨ, ਆਮ ਵਿਅਕਤੀ, ਉਹਨੇ ਤਾਂ ਫੜਿਆ ਨਹੀਂ, ਗੁਰੂ ਪਾਤਸ਼ਾਹ ਜੀ ਨੇ ਫੜਿਆ ਹੈ। ਸਾਢੇ ਸੱਤ ਫੁੱਟ ਦੀ ਤਾਂ ਮਹਾਰਾਜ ਦੀ ਹਾਈਟ ਹੈ ਦਸਾਂ ਪਾਤਸ਼ਾਹੀਆਂ ਵਿੱਚੋਂ, ਤੇ ਨੌ ਮਣ ਵਜਨ ਹੈ ਮਹਾਰਾਜ ਜੀ ਦਾ। ਨੌ ਮਣ, ਇੱਕ ਕੱਚਾ ਮਣ ਵੀ ਹੁੰਦਾ, ਇੱਕ ਪੱਕਾ ਮਣ ਵੀ ਹੁੰਦਾ, ਸੇਰ ਵੀ ਹੁੰਦੇ ਆ। ਤੋ ਗੁਰਮੁਖ ਪਿਆਰਿਓ, ਫਿਰ ਮਹਾਰਾਜ ਜੀ ਨੇ ਇਹਦੀ ਬਾਂਹ ਦੇ ਉੱਤੇ ਥੋੜਾ ਜਿਹਾ ਭਾਰ ਵੀ ਦੇਤਾ, ਵਜ਼ਨ ਵੀ ਦੇਤਾ। ਬੜੀ ਤਕਲੀਫ ਦੇ ਵਿੱਚ ਆ ਹੁਣ ਇਹ। ਮਹਾਰਾਜ ਨੇ ਅੱਗੇ ਪਿੱਛੇ ਤੋਰਿਆ, ਘੁਮਾ ਕੇ ਇਹਨੂੰ ਕਰਮ ਚੰਦ ਨੂੰ ਬਹੁਤ ਦੂਰ ਸੁੱਟਤਾ।
ਬਸ ਜਦੋਂ ਇਹ ਧਰਤੀ ਤੇ ਡਿੱਗਿਆ, ਇਹਦੀਆਂ ਕੂਹਣੀਆਂ, ਇਹਦੀਆਂ ਬਾਹਾਂ, ਇਹਦੀਆਂ ਲੱਤਾਂ, ਗੋਡੇ ਸਾਰੇ ਛਿੱਲੇ ਗਏ, ਹੱਡੀਆਂ ਵੀ ਟੁੱਟ ਗਈਆਂ ਤੇ ਸਿਰ ਵੀ ਪਾਟ ਗਿਆ। ਇਹ ਐਂ ਮਾਰਿਆ ਸੀ ਮਹਾਰਾਜ ਨੇ ਇਹਨੂੰ ਮੈਦਾਨੇ ਜੰਗ ਵਿੱਚ, ਸ਼ਾਸਤਰ ਨਾਲ ਨਹੀਂ ਮਾਰਿਆ ਸੀ। ਜਦੋਂ ਇਹਦਾ ਸਿਰ ਫਟਿਆ ਤੇ ਗੁਰੂ ਪਿਆਰਿਓ ਦੇ ਸਰੀਰ ਦੇ ਅੰਗ ਚੂਰ-ਚੂਰ ਹੋ ਗਏ, ਬੋਟੀ ਬੋਟੀ ਹੋ ਗਏ, ਬਰੀਕ ਬਰੀਕ ਟੁਕੜੇ ਟੁਕੜੇ ਹੋ ਗਏ। ਫਿਰ ਇਹਦੇ ਸਾਰੇ ਜੋੜ ਵੀ ਖੁੱਲ ਗਏ, ਇਹਦਾ ਮਾਸ ਵੀ ਖੁੱਲ ਗਿਆ, ਇਹ ਟੁੱਟ ਗਏ। ਬਹੁਤ ਸਾਰੇ ਦੁਸ਼ਮਣਾਂ ਦਾ ਨਾਸ਼ ਕੀਤਾ, ਚਾਰੇ ਦਿਸ਼ਾਵਾਂ ਵਿੱਚ ਚੰਗੀ ਤਰ੍ਹਾਂ ਵੇਖਿਆ। ਤੇ ਉਸ ਸਮੇਂ ਮੈਦਾਨੇ ਜੰਗ ਵਿੱਚ ਮੁੜ ਕੇ ਕੋਈ ਲੜਨ ਵਾਲਾ ਵੀ ਨਹੀਂ ਰਿਹਾ। ਜਿਹੜੇ ਲੋਕ ਇਹ ਤੁਰਕ ਪਠਾਨ ਜਿਉਂਦੇ ਸਨ, ਇਹਨਾਂ ਦੇ ਸੂਰਮੇ, ਉਹ ਸਭ ਕੁਝ ਵੇਖ ਕੇ ਭੱਜ ਕੇ ਨੱਠ ਕੇ ਦੌੜ ਗਏ। ਹਨੇਰਾ ਬੜਾ ਹੋ ਗਿਆ, ਕੁਝ ਵੀ ਹਨੇਰ ਵਿੱਚ ਹਨੇਰੇ ਵਿੱਚ ਨਜ਼ਰ ਨਹੀਂ ਆਉਂਦਾ ਸੀ, ਕਿੱਥੇ ਤੁਰਕ ਹੈ, ਕਿੱਥੇ ਪਠਾਨ ਹੈ, ਕਿੱਥੇ ਕੌਣ ਹੈ। ਸਾਰੇ ਡਰ ਮਹਿਸੂਸ ਕਰ ਰਹੇ ਸਨ। ਸਾਰਿਆਂ ਨੇ ਜਾਣ ਲਿਆ ਕਿ ਸਾਡੀ ਫੌਜ ਦਾ ਜਿਹੜਾ ਸੂਬੇਦਾਰ ਹੈ ਉਹ ਮਰ ਗਿਆ ਹੈ। ਜਿਹੜੇ ਹੁਣ ਸਰਦਾਰ ਜਿਉਂਦੇ ਹਨ, ਬਚੇ ਹਨ, ਉਹ ਡਰ ਕੇ ਤੇ ਭੱਜ ਕੇ ਨਿਕਲ ਗਏ। ਬਾਬਾ ਬਿਧੀ ਚੰਦ ਸਾਹਿਬ ਇਹ ਸਭ ਕੁਝ ਵੇਖ ਰਹੇ ਸਨ ਉੱਥੇ। ਫਿਰ ਦੁਸ਼ਮਣ ਅੱਗੇ ਨਹੀਂ ਆਇਆ। ਗੁਰੂ ਜੀ ਦੀ ਖਬਰ ਲੈਣ ਲਈ ਪਿੱਛੇ ਨੂੰ ਕਹਿੰਦੇ ਮੁੜ ਪਏ ਆ ਗੁਰੂ ਕੇ ਸੂਰਮੇ, ਗੁਰੂ ਕੇ ਸਿੱਖ। ਹੌਲੀ ਹੌਲੀ ਐਸਤੇ ਐਸਤੇ ਸਹਿਜੇ ਸਹਿਜੇ ਆਉਂਦੇ ਪਏ ਆ ਪਿੱਛੇ ਨੂੰ ਵਾਪਸ। ਹੁਣ ਸਤਿਗੁਰ ਪਾਤਸ਼ਾਹ ਜੀ ਜੰਗ ਕਰਦੇ ਕਰਦੇ ਇਹਨੂੰ ਦੁਸ਼ਟ ਪਾਪੀ ਨੂੰ ਮਾਰਦੇ ਹੱਥਾਂ ਦੇ ਨਾਲ। ਇਤਿਹਾਸ ਕਹਿੰਦਾ ਗੁਰੂ ਸਾਹਿਬ ਜੀ ਥੱਕ ਗਏ, ਥੋੜੀ ਜੀ ਥਕਾਵਟ ਹੋ ਗਈ। ਜੰਗ ਦਾ ਮੈਦਾਨ ਗੁਰਮੁਖ ਪਿਆਰਿਓ ਬਿਲਕੁਲ ਖਾਲੀ ਹੋ ਗਿਆ ਤੇ ਮਹਾਰਾਜ ਬੈਠ ਗਏ। ਪਤਾ ਕਿੱਥੇ ਬੈਠੇ? ਜਿੱਥੇ ਉਹ ਤਿੰਨ ਜਣੇ ਮਰੇ ਹੋਏ ਸਨ, ਇੱਕ ਨਵਾਬ ਤੇ ਦੋ ਖੱਤਰੀ। ਉਹਨਾਂ ਦੇ ਲਾਸ਼ਾਂ ਦੇ ਲੋਥਾਂ ਦੇ ਵਿਚਾਲੇ ਤੁਹਾਡਾ ਬਾਪੂ ਬੈਠਾ ਹੈ, ਦੀਨ ਦੁਨੀ ਦਾ ਮਾਲਕ। ਉਸ ਵੇਲੇ ਫਿਰ ਧਰਤੀ ਤੋਂ ਜਦੋਂ ਹਨੇਰਾ ਹੋ ਗਿਆ, ਗੁਰੂ ਜੀ ਕੋਲ ਮਹਾਰਾਜ ਜਦੋਂ ਉਹਨਾਂ ਦੇ ਕੋਲ ਬੈਠੇ ਆ ਤੇ ਵੇਖਿਆ ਨਹੀਂ ਸੀ ਜਾਂਦਾ ਵੀ ਕੌਣ ਬੈਠਾ ਕੌਣ ਨਹੀਂ। ਸਾਰੀਆਂ ਬੰਦੂਕਾਂ ਚੱਲਦੀਆਂ ਚੱਲਦੀਆਂ ਬੰਦ ਹੋ ਗਈਆਂ, ਤੁਰਕ ਡਰ ਕੇ ਭੱਜ ਗਏ।
ਸਾਰੇ ਆਪਣੇ ਆਪਣੇ ਪਾਸੇ ਵੱਲ ਪਿੱਛੇ ਹਟ ਗਏ। ਜਿਹੜਾ ਸ਼ੋਰ ਮੱਚਿਆ ਸੀ ਉਹ ਸ਼ਾਂਤ ਹੋ ਗਿਆ। ਕਿਧਰੇ ਵੀ ਕੋਈ ਨਜ਼ਰ ਪਹਿਚਾਣਿਆ ਨਹੀਂ ਸੀ ਜਾਂਦਾ। ਦੂਰ ਦੂਰ ਤੱਕ ਲੜਨੋਂ ਸਾਰੇ ਹਟ ਗਏ। ਹੁਣ ਅਧਿਆਏ ਹੈ ਚੁਤਾਲੀ ਨੰਬਰ, ਜੰਗ ਜਿੱਤਣਾ ਤੇ ਲੋਥਾਂ ਦੀ ਸੰਭਾਲ ਕਰਨੀ। ਬਾਬਾ ਬਿਧੀ ਚੰਦ ਸਾਹਿਬ ਤੇ ਸਿੱਖਾਂ ਨੇ ਗੁਰੂ ਜੀ ਦੀ ਫਤਿਹ ਹੋਈ ਜਾਣ ਕੇ ਰਾਤ ਦੇ ਹਨੇਰੇ ਵਿੱਚ ਹਮਲਾ ਕਰ ਦਿੱਤਾ ਤੇ ਘਮਸਾਨ ਫੇਰ ਮਚਾ ਦਿੱਤਾ। ਬਾਕੀ ਜਿਹੜੇ ਤੁਰਕ ਪਠਾਨ ਬਚੇ ਆ। ਅਗਲੀ ਗੱਲ, ਜਿਉਂ ਹੀ ਇੱਕ ਪਾਸੇ ਤੋਂ ਗੁਰੂ ਕੇ ਸਿੱਖ ਵੱਢਣੇ ਸ਼ੁਰੂ ਕਰਦੇ ਐ ਤੇ ਤੁਰਕ ਤੇ ਪਠਾਨ ਜਦੋਂ ਇੰਨੀਆਂ ਤਲਵਾਰਾਂ, ਇੰਨੀਆਂ ਬੰਦੂਕਾਂ, ਇੰਨੇ ਪਲੀਤੇ ਧੁੱਕਦੇ, ਇੰਨੀ ਮਾਰ ਪੈਂਦੀ ਐ, ਇਹ ਹਨੇਰੇ ਵਿੱਚ ਹੀ ਅਲੋਪ ਹੋ ਜਾਂਦੇ ਆ, ਭੱਜ ਜਾਂਦੇ ਆ, ਰਣ ਤੱਤਾ ਛੱਡ ਜਾਂਦੇ ਆ। ਕਈਆਂ ਦੇ ਮੈਦਾਨੇ ਜੰਗ ਵਿੱਚ ਘੋੜੇ ਮਰੇ ਪਏ ਆ, ਕੋਈ ਇੱਧਰ ਉੱਧਰ ਵੀ ਖਿਲਰੇ ਪਏ ਆ, ਘੋੜੇ ਵੀ ਡਿੱਗੇ ਪਏ, ਜ਼ਖਮੀ ਹੋਏ ਪਏ ਆ, ਲਹੂ ਨਿਕਲਦਾ ਪਿਆ। ਗੁਰਮੁਖੋ ਕੋਈ ਮੁਕਾਬਲਾ ਕਰੀ ਜਾਂਦਾ ਸੀ, ਕੋਈ ਭੱਜਿਆ ਜਾਂਦਾ ਸੀ, ਕੋਈ ਹੌਂਕੇ ਲਈ ਜਾਂਦਾ ਸੀ, ਕੋਈ ਮਰ ਰਿਹਾ ਸੀ, ਕਿਸੇ ਦੇ ਸਵਾਸ ਔਖੇ ਹੋ ਰਹੇ ਸਨ। ਸਿੱਖ ਪਿੱਛਾ ਕਰਕੇ ਤਲਵਾਰ ਦੇ ਨਾਲ ਵਾਰ ਕਰਨ ਲਈ ਲੱਗੇ। ਜਦੋਂ ਕਹਿੰਦੇ ਇੱਕ ਪਾਸੇ ਤੋਂ ਵੱਢਣ ਲੱਗੇ ਆ ਪਿੱਛੋਂ, ਉਸ ਵੇਲੇ ਫਿਰ ਗੁਰੂ ਜੀ ਨੇ ਉੱਚੀ ਆਵਾਜ਼ ਵਿੱਚ ਰੋਕ ਕੇ ਉਹਨਾਂ ਨੂੰ ਆਪਣੇ ਕੋਲ ਬੁਲਾ ਲਿਆ। ਇੱਥੋਂ ਤੱਕ ਤੁਸੀਂ ਇਤਿਹਾਸ ਸੁਣਿਆ। ਆਓ ਜਿਹੜੀ ਅਗਲੀ ਲੜੀ ਹੈ ਉਹ ਆਰੰਭ ਕਰੀਏ। ਬੋਲੋ ਸਤਨਾਮ।
ਸੁਨਤ ਸਿੱਖ ਪਿਛੈ ਹਟ ਆਏ, ਨਹਿ ਮਾਰਨ ਹਿਤ ਸਾਥ ਉਠਾਏ।
ਤੇ ਗੁਰੂ ਪਿਆਰਿਓ, ਇਹ ਆਵਾਜ਼ ਸੁਣ ਕੇ ਸਿੱਖਾਂ ਨੇ ਮਾਰਨ ਵਾਸਤੇ ਹੱਥ ਨਹੀਂ ਚੁੱਕੇ, ਉਹ ਪਿੱਛੇ ਮੁੜ ਆਏ।
ਜੈ ਸਤਿਗੁਰ ਡੇਰੇ ਨਿਜ ਡਾਰਾ, ਤਜੇ ਦਾਸ ਤੈ ਰਾਖ ਸੁਧਾਰਾ।
ਕਹਿੰਦੇ ਉਧਰ ਜਿੱਥੇ ਸਤਿਗੁਰੂ ਜੀ ਨੇ ਆਪਣਾ ਟਿਕਾਣਾ, ਆਪਣਾ ਨਿਵਾਸ ਰੱਖਿਆ ਸੀ, ਉੱਥੇ ਸੰਭਾਲ ਕਰਨ ਵਾਸਤੇ ਸੇਵਕਾਂ ਨੂੰ ਵੀ ਛੱਡਿਆ ਹੈ।
ਤਿਨਹੂ ਵਿਚਾਰ ਕੀਨ ਮਨ ਮਾਹੀ, ਤਿਮਰ ਭਇਓ ਗੁਰ ਆਗਮ ਨਾਹੀ।
ਉਹਨਾਂ ਸੇਵਕਾਂ ਨੇ ਮਨ ਵਿੱਚ ਵਿਚਾਰ ਕੀਤੀ ਕਿ ਹਨੇਰਾ ਹੋ ਗਿਆ ਹੈ।
ਸੰਧਿਆ ਪਰੇ ਜਾਨ ਤਿਸ ਕਾਲਾ, ਦਵੈ ਮਸਾਲਚੀ ਯਾਰ ਮਸਾਲਾ।
ਗੁਰੂ ਜੀ ਅਜੇ ਤੱਕ ਆਏ ਨਹੀਂ ਗੇ। ਫਿਰ ਸ਼ਾਮ ਵੀ ਹੋ ਗਈ ਹੈ। ਦੋ ਮਸ਼ਾਲਚੀਆਂ ਨੇ ਮਸ਼ਾਲਾਂ ਜਲਾ ਲਈਆਂ।
ਤੂਰਨ ਹੀਰਨ ਕੀ ਦਿਸ਼ ਆਏ, ਖੋਜਣ ਲੱਗੇ ਨਹੀਂ ਗੁਰ ਪਾਏ।
ਉਹ ਤੁਰੰਤ ਹੀ ਜੰਗ ਦੇ ਮੈਦਾਨ ਦੇ ਵੱਲ ਆਏ ਤੇ ਗੁਰੂ ਜੀ ਨੂੰ ਲੱਭਣ ਲੱਗੇ ਹਨ।
ਬਿਧੀ ਚੰਦ ਜੁਗ ਦੇਖ ਮਸਾਲਾ, ਹੈ ਤਵਾਏ ਆਇਸ ਤਤਕਾਲ।
ਹੁਣ ਸੰਗਤ ਜੀ, ਗੁਰੂ ਪਿਆਰਿਓ, ਮਹਾਰਾਜ ਨੂੰ ਲੱਭਦੇ ਆ, ਪਰ ਮਹਾਰਾਜ ਲੱਭਦੇ ਨਹੀਂ ਪਏ, ਨਜ਼ਰ ਨਹੀਂ ਆਏ, ਗੁਰੂ ਪਿਤਾ ਜੀ ਮਿਲੇ ਨਹੀਂ। ਬਾਬਾ ਬਿਧੀ ਚੰਦ ਸਾਹਿਬ ਨੇ ਦੋ ਮਸ਼ਾਲਾਂ ਵੇਖੀਆਂ, ਘੋੜਾ ਭਜਾ ਲਿਆ ਤੇ ਤੁਰੰਤ ਉੱਥੇ ਆ ਗਿਆ। ਕਿੱਥੇ ਆ ਗਿਆ? ਧਿਆਨ ਧਰੋ।
ਗੁਰ ਸੁਧ ਬੂਝਤ ਆਪ ਸਮਾਹੈ, ਸਕਲ ਕਹਿਤ ਦੇਖੇ ਹਮ ਨਾਹੇ।
ਆਪਸ ਵਿੱਚ ਗੁਰੂ ਜੀ ਦੀ ਖਬਰਸਾਰ ਪੁੱਛਣ ਲੱਗੇ। ਸਾਰੇ ਕਹਿ ਰਹੇ ਸਨ, ਅਸੀਂ ਗੁਰੂ ਜੀ ਨਹੀਂ ਵੇਖੇ।
ਚਿੰਤਾ ਅਧਿਕ ਸਭਨ ਕੇ ਹੋਏ, ਖੋਜਣ ਲੱਗੇ ਖੇਤ ਸਭ ਕੋਏ।
ਹੁਣ ਇਸ ਪ੍ਰਕਾਰ ਇਸ ਸਮੇਂ ਬਹੁਤ ਸਾਰਿਆਂ ਨੂੰ ਚਿੰਤਾ ਹੋ ਗਈ। ਚਿੰਤਾ ਵਿੱਚ ਸਾਰੇ ਡੁੱਬ ਗਏ ਵੀ ਗੁਰੂ ਜੀ ਲੱਭਦੇ ਪਏ ਆ ਤੇ ਗੁਰੂ ਜੀ ਨਜ਼ਰ ਨਹੀਂ ਆਉਂਦੇ, ਲੱਭਦੇ ਨਹੀਂ ਪਏ, ਕਿੱਥੇ ਹੋਣਗੇ ਮਹਾਰਾਜ? ਭਾਜੜਾਂ ਪੈ ਗਈਆਂ ਸੂਰਮਿਆਂ ਨੂੰ, ਸਿੱਖਾਂ ਨੂੰ, ਕਿਤੇ ਤੁਰਕ ਪਠਾਨਾਂ ਨੇ ਘੇਰਾ ਨਾ ਪਾ ਲਿਆ ਹੋਵੇ, ਕਿਤੇ ਉਹ ਦੂਰ ਜੰਗ ਨਾ ਹੁੰਦੀ ਹੋਵੇ। ਬੜੇ ਚਿੰਤਾ ਵਿੱਚ ਹੋ ਗਏ। ਤੇ ਸਾਰੇ ਜਿੰਨੇ ਗੁਰੂ ਕੇ ਪਿਆਰੇ ਸਿੱਖ ਸੀ ਨਾ ਸੂਰਮੇ, ਇਹ ਗੁਰੂ ਜੀ ਨੂੰ ਢੂੰਡਦੇ ਹਨ, ਗੁਰੂ ਜੀ ਨੂੰ ਲੱਭਣ ਲੱਗੇ।
ਇਤ ਉਤ ਮੈਂ ਵਿਚਰਤ ਅਸਵਾਰ, ਕਹਾਂ ਗੁਰੂ ਜੀ ਕਰਤ ਪੁਕਾਰਾ।
ਉੱਥੇ ਫਿਰ ਘੋੜੇ ਤੇ ਸਿੱਖ ਇੱਧਰ ਉੱਧਰ ਘੁੰਮਦੇ ਨਜ਼ਰ ਆਏ। ਸਾਰੇ ਇਸ ਪ੍ਰਕਾਰ ਕਹਿ ਰਹੇ ਸਨ।
ਸਭ ਕੈ ਮਨ ਸੰਦੇਹ ਵਧੇਰਾ, ਗੁਰੂ ਨਹੀਂ ਗੁਰੂ ਨਹੀਂ ਹੇਰੇ ਇਸ ਬੇਰਾ।
ਹੁਣ ਸਾਰੇ ਕੀ ਕਹਿ ਰਹੇ ਸਨ ਕਿ ਗੁਰੂ ਜੀ ਕਿੱਥੇ ਹੋਏ ਐ? ਸਾਰਿਆਂ ਦੇ ਮਨ ਵਿੱਚ ਬਹੁਤ ਜ਼ਿਆਦਾ ਸੰਸਾ ਸੀ ਕਿ ਇਸ ਵੇਲੇ ਗੁਰੂ ਜੀ ਦਿਸਦੇ ਨਹੀਂ ਹਨ।
ਖੋਜਤ ਪਰੇ ਲੋਥ ਸਮੁਦਾਏ, ਪਸਰਿਓ ਸ਼ਰੋਨਤ ਪਗ ਫਿਸਲਾਏ।
ਤੇ ਗੁਰੂ ਪਿਆਰਿਓ, ਉੱਥੇ ਬਹੁਤ ਸਾਰੀਆਂ ਲਾਸ਼ਾਂ ਕਹਿੰਦੇ ਪਈਆਂ ਹੋਈਆਂ, ਲੋਥਾਂ ਪਈਆਂ ਹੋਈਆਂ, ਸਰੀਰ ਕੱਟੇ ਹੋਏ ਨਜ਼ਰ ਆਉਂਦੇ ਪਏ ਐ। ਤਲਾਸ਼ ਕਰਦੇ ਪਏ ਆ ਗੁਰੂ ਕੇ ਸਿੱਖ। ਤੇ ਫੈਲਦਾ ਜਿਹੜਾ ਫੈਲਿਆ ਹੋਇਆ ਖੂਨ ਹੈ, ਸਰੀਰਾਂ ਵਿੱਚੋਂ ਨਿਕਲਿਆ ਹੋਇਆ ਖੂਨ, ਉਹਨਾਂ ਤੇ ਫਿਰ ਪੈਰ ਜਦੋਂ ਰੱਖਦੇ ਆ ਖੂਨ ਤੇ, ਤੇ ਉਹ ਪੈਰ ਤਿਲਕ ਰਹੇ ਸਨ।
ਦਾਰੁਨ ਜੰਗ ਭੂਮਿਕਾ ਪਾਰੀ, ਮਰੇ ਪਰੇ ਭਟ ਹੈਨ ਹਜ਼ਾਰੀ।
ਕਿਉਂਕਿ ਜਿੱਥੇ ਪੈਰ ਖੂਨ ਨਾਲ ਤਿਲਕਦੇ ਸੀ ਨਾ, ਉੱਥੇ ਇੱਕ ਭਿਆਨਕ ਜੰਗ ਹੋਇਆ ਸੀ ਧਰਤੀ ਉੱਤੇ, ਜਿੱਥੇ ਹਜ਼ਾਰਾਂ ਸੂਰਮੇ ਤੇ ਘੋੜੇ ਮਰੇ ਪਏ ਸਨ।
ਰਲੇ ਮਿਲੇ ਸਿੱਖ ਤੁਰਕ ਕਨੇਰੇ, ਇਤ ਉਤ ਵਿਚਰਤ ਭੇ ਸਭ ਹੇਰੇ।
ਜਿੱਥੇ ਸਿੱਖਾਂ ਦੇ ਸਰੀਰ ਪਏ ਹੋਏ ਆ, ਸਿੱਖਾਂ ਦੀਆਂ ਲਾਸ਼ਾਂ ਦੇ ਨਾਲ, ਸਰੀਰਾਂ ਦੇ ਨਾਲ ਤੁਰਕਾਂ ਦੇ ਸਰੀਰ ਵੀ ਪਏ ਹੋਏ ਆ। ਉਹ ਵੀ ਫੱਟ ਖਾ ਕੇ ਕਹਿੰਦੇ ਲੰਮੇ ਪਏ ਆ, ਪ੍ਰਾਣ ਨਿਕਲੇ ਪਏ ਆ। ਕਿਸੇ ਦੀ ਕੋਈ ਪਛਾਣ ਨਹੀਂ ਆਉਂਦੀ ਸੀ ਵੀ ਕਿਹੜਾ ਤੁਰਕ ਹੈ, ਕਿਹੜਾ ਪਠਾਨ ਆ ਤੇ ਕਿਹੜਾ ਸਿੱਖ ਹੈ। ਕਿਸੇ ਦੀ ਕੋਈ ਪਛਾਣ ਨਹੀਂ ਆਉਂਦੀ ਪਈ ਸੀ, ਕੋਈ ਵੀ। ਤੇ ਇਤਿਹਾਸ ਕਹਿੰਦਾ ਵੀ ਲਾਸ਼ਾਂ ਆਪਸ ਦੇ ਵਿੱਚ ਰਲੀਆਂ ਮਿਲੀਆਂ ਹੋਈਆਂ ਸਨ। ਇਸ ਪ੍ਰਕਾਰ ਇਹਨਾਂ ਸਿੱਖਾਂ ਨੇ ਇੱਧਰ ਉੱਧਰ ਘੁੰਮ ਕੇ ਵੇਖਿਆ ਹੈ।
ਕਰਹਿ ਮਸਾਲਨ ਕੀਰ ਪ੍ਰਕਾਸ਼, ਇਸ ਵਿਦ ਭਏ ਗੁਰੂ ਕੇ ਪਾਸ।
ਇਸ ਤਰ੍ਹਾਂ ਉਹ ਮਸ਼ਾਲਾਂ ਦੀ ਰੋਸ਼ਨੀ ਤੇ ਚਾਨਣਾ ਕਰਕੇ ਗੁਰੂ ਜੀ ਦੇ ਕੋਲ ਚਲੇ ਗਏ।
ਔਦਲ ਖਾਨ ਮਾਰ ਟਿਗ ਥਿਰੇ, ਨਿਕਟ ਅਪਰ ਮਾਰੇ ਬਹੁ ਪਰੇ।
ਗੁਰੂ ਜੀ ਉੱਥੇ ਬੈਠੇ ਸਨ ਜਿੱਥੇ ਅਬਦੁਲ ਖਾਨ ਨੂੰ ਮਾਰਿਆ ਸੀ। ਛੇਵੇਂ ਪਾਤਸ਼ਾਹ ਉੱਥੇ ਬੈਠੇ ਹੋਏ ਸਨ ਉਹਦੇ ਕੋਲ, ਤੇ ਉਹਨਾਂ ਦੇ ਕੋਲ ਹੋਰ ਵੀ ਬਹੁਤ ਸਾਰੇ ਸੈਨਿਕ, ਸਿਪਾਹੀ ਤੇ ਤੁਰਕ ਪਠਾਨ ਮਰੇ ਪਏ ਸਨ।
ਸੰਗਰ ਘਾਏ ਕਨੇ ਲਗ ਕੋਰੇ, ਸੋਪੀ ਮਰਿਓ ਖੇਤਰਨ ਕੋਰੇ।
ਉੱਥੇ ਫਿਰ ਕੋਲੇ ਜੰਗ ਦੇ ਮੈਦਾਨ ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਘੋੜਾ ਵੀ ਜ਼ਖਮ ਹੋਇਆ ਪਿਆ ਸੀ, ਜ਼ਖਮ ਲੱਗੇ ਹੋਏ ਸਨ ਘੋੜੇ ਨੂੰ, ਕਿਉਂਕਿ ਉਹਨੇ ਵੀ ਭਿਆਨਕ ਯੁੱਧ ਕੀਤਾ ਹੈ, ਮਹਾਰਾਜ ਜੀ ਦਾ ਸਾਥ ਦਿੱਤਾ ਹੈ। ਪਰ ਇਹੋ ਜਿਹੇ ਸ਼ਸਤਰਾਂ ਦੀ ਕਹਿੰਦੇ ਫੱਟ ਲੱਗੇ ਤੇ ਘੋੜਾ ਜ਼ਖਮੀ ਹੋ ਕੇ ਡਿੱਗਿਆ ਤੇ ਘੋੜਾ ਵੀ ਯੁੱਧ ਵਿੱਚ ਮਾਰਿਆ ਗਿਆ।
ਥਿਰੇ ਇਕਾਕੀ ਬੀਰ ਬਿਸਾਲਾ, ਕਰੇ ਬਿਲੋਕਨ ਗੁਰੂ ਜਿਸ ਕਾਲਾ।
ਐਨੇ ਮੱਚੇ ਘਮਸਾਨ ਦੇ ਜੰਗ ਦੇ ਵਿੱਚ ਤੁਰਕ ਪਠਾਨ ਮਰੇ ਪਏ ਐ, ਘੋੜੇ ਮਰੇ ਪਏ ਐ, ਗੁਰੂ ਸਾਹਿਬ ਜੀ ਦਾ ਘੋੜਾ ਵੀ ਰੱਬ ਨੂੰ ਪਿਆਰਾ ਹੋਇਆ ਪਿਆ। ਤੇ ਸੰਗਤ ਜੀ, ਤੁਹਾਡਾ ਬਾਪੂ ਇਹਨਾਂ ਸਾਰੇ ਤੁਰਕ ਪਠਾਨਾਂ ਦੇ ਵਿੱਚ ਇਕੱਲਾ ਬੈਠਾ ਹੋਇਆ ਹੈ। ਆਖੋ ਸਤਨਾਮ। ਮਹਾਰਾਜ ਇਕੱਲੇ ਬੈਠੇ ਸਨ ਤੇ ਸਿੱਖਾਂ ਨੇ ਜਿਸ ਸਮੇਂ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ
ਭਏ ਪੁਰਫੁਲਿਤ ਪਾਇਨ ਪਰੇ, ਹੇਰ ਹੇਰ ਸਭ ਤੀਰਜ ਤਰੇ।
ਬੜੇ ਪ੍ਰਸੰਨ ਹੋ ਗਏ, ਬੜੇ ਖੁਸ਼ ਹੋ ਗਏ, ਗੁਰੂ ਜੀ ਦੇ ਪੈਰੀ ਪੈ ਗਏ। ਜਿਹੜੇ ਗੁਰੂ ਜੀ ਨੂੰ ਲੱਭਣ ਵਾਸਤੇ ਤੁਰੇ ਸੀ, ਢੂੰਡਦੇ ਪਏ ਸੀ, ਫਿਕਰ ਸੀ, ਚਿੰਤਾ ਸੀ, ਸੰਸੇ ਸਨ, ਉਹ ਗੁਰੂ ਜੀ ਲੱਭ ਗਏ। ਗੁਰੂ ਜੀ ਦੇ ਚਰਨਾਂ ਤੇ ਜਾ ਕੇ ਮੱਥਾ ਟੇਕਤਾ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਸਭ ਨੇ ਧਰਵਾਸ ਪ੍ਰਾਪਤ ਕੀਤਾ।
ਬਿਧੀ ਚੰਦ ਕਰ ਜੋਰ ਬਖਾਨਾ, ਕਿਮ ਥਿਰ ਰਹੇ ਪ੍ਰਭੂ ਰਨ ਠਾਨਾ।
ਤੇ ਗੁਰੂ ਪਿਆਰੀ ਸੰਗਤ ਜੀ, ਧੰਨ ਬਾਬਾ ਬਿਧੀ ਚੰਦ ਸਾਹਿਬ ਜਦੋਂ ਪਹੁੰਚਿਆ ਨਾ ਕੋਲ, ਇਕੱਲੇ ਸਤਿਗੁਰਾਂ ਨੂੰ ਬੈਠਾ ਐ ਦੋਵੇਂ ਹੱਥ ਜੋੜਦਾ ਹੈ। ਤੁਸੀਂ ਜਿਵੇਂ ਮਹਾਰਾਜ ਜੀ ਨੂੰ ਜੋੜਦੇ ਹੋ, ਸਰੀਰ ਕਰਕੇ ਭਾਵੇਂ ਬਾਪੂ ਛੇਵੇਂ ਪਾਤਸ਼ਾਹ ਹੈ ਨਹੀਂ, ਪਰ ਜੇ ਜੋਤ ਕਰਕੇ ਵੇਖੋ ਤੇ ਅੱਜ ਵੀ ਤਖਤ ਦੇ ਸਾਹਮਣੇ ਹੈ। ਆਖੋ ਸਤਨਾਮ। ਅੱਜ ਵੀ ਇਹ ਮਾਲਕ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਬੈਠਾ ਹੋਇਆ ਹੈ। ਉਹ ਤੈਥੋਂ ਵੱਖ ਨਹੀਂ ਪਰ ਤੇਰੀ ਵੇਖਣ ਵਾਲੀ ਅੱਖ ਨਹੀਂ, ਉਹ ਤੈਥੋਂ ਦੂਰ ਨਹੀਂ ਪਰ ਤੇਰਾ ਕਸੂਰ ਨਹੀਂ, ਜਿਹੜੀ ਅੱਖ ਨਾਲ ਵੇਖਣਾ ਸੀ ਉਹਦੇ ਵਿੱਚ ਨੂਰ ਨਹੀਂ। ਉਹ ਮੱਖੀਆਂ ਹੋਰ ਹੁੰਦੀਆਂ ਜਿਨ੍ਹਾਂ ਦਾ ਸ਼ਹਿਦ ਖਾਧਾ ਜਾਂਦਾ ਹੈ, ਉਹ ਗਾਵਾਂ ਮੱਝਾਂ ਹੋਰ ਹੁੰਦੀਆਂ ਜਿਨ੍ਹਾਂ ਦਾ ਅੰਮ੍ਰਿਤ ਵਰਗਾ ਦੁੱਧ ਪੀਤਾ ਜਾਂਦਾ ਹੈ, ਉਹ ਫੁੱਲ ਹੋਰ ਹੁੰਦੇ ਆ ਜਿਨ੍ਹਾਂ ਦੀ ਮਹਿਕ ਤੇ ਖੁਸ਼ਬੂ ਮਾਣੀ ਜਾਂਦੀ ਹੈ, ਤੇ ਗੁਰਮੁਖ ਪਿਆਰਿਓ ਉਹ ਅੱਖਾਂ ਹੋਰ ਹੁੰਦੀਆਂ ਜਿਹੜੀਆਂ ਰੱਬ ਦੇ ਦਰਸ਼ਨ ਕਰਦੀਆਂ। ਆਖੋ ਸਤਨਾਮ। ਇਹਨੇ ਫਿਰ ਬਾਬਾ ਬਿਧੀ ਚੰਦ ਸਾਹਿਬ ਨੇ ਹੱਥ ਜੋੜ ਲਿਆ ਤੇ ਪਤਾ ਕੀ ਕਿਹਾ? ਮੇਰੇ ਗੁਰੂ ਜੀ, ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਕਿਸ ਤਰ੍ਹਾਂ ਬੈਠੇ ਹੋ?
ਦਾਸ ਨ ਪਾਸ ਇਕਾਕੀ ਅਹੋ, ਕਹੋ ਪ੍ਰਭੂ ਅਬ ਕਿਆ ਚਿਤ ਚਹੋ।
ਮਹਾਰਾਜ ਵੀ ਤੁਹਾਡੇ ਕੋਲ ਤਾਂ ਕੋਈ ਸੇਵਕ ਵੀ ਹੈ ਨਹੀਂਗਾ, ਨਾ ਤੁਹਾਡੇ ਕੋਲ ਕੋਲ ਕੋਈ ਸੂਰਮਾ ਹੈ, ਕੋਈ ਸਿੱਖ ਵੀ ਸੱਚੇ ਪਾਤਸ਼ਾਹ ਤੁਹਾਡੇ ਕੋਲੇ ਹੈ ਨਹੀਂਗਾ। ਆਪ ਜੀ ਮਹਾਰਾਜ ਇਕੱਲੇ ਬੈਠੇ ਹੋ। ਹੇ ਗੁਰੂ ਜੀ, ਸਾਨੂੰ ਇਹ ਦੱਸੋ, ਇਕੱਲੇ ਬੈਠੇ ਤੁਸੀਂ ਕੀ ਮਨ ਵਿੱਚ ਚਾਹੁੰਦੇ ਹੋ?
ਸੁਣ ਸ਼੍ਰੀ ਹਰਗੋਬਿੰਦ ਉਚਾਰਾ, ਜੋ ਚਿਤ ਚਹੈ ਕਰਨ ਹਮ ਕਾਰਾ।
ਤੇ ਭਾਗਾਂ ਵਾਲੀ ਸੰਗਤ ਜੀ, ਜਦੋਂ ਇੰਨਾ ਕੁਝ ਕਿਹਾ ਹੋਇਆ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸੁਣਿਆ ਤੇ ਉਚਾਰਨ ਕੀਤਾ ਮਹਾਰਾਜ ਜੀ ਨੇ। ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸੁਣ ਕੇ ਕੀ ਦੱਸਣ ਲੱਗੇ ਐ? ਕਹਿੰਦੇ ਜਿਹੜਾ ਕੰਮ ਅਸੀਂ ਆਪਣੇ ਮਨ ਵਿੱਚ ਚਾਹੁੰਦੇ ਹਾਂ,
ਸੋ ਪੁਨਸਾਰ ਪਏ ਤੇ ਹੋਏ, ਅਬ ਡੇਰੇ ਗਮਨੋ ਸਭ ਕੋਏ।
ਬਿਧੀ ਚੰਦਾ, ਇਹ ਕੰਮ ਸਵੇਰੇ ਹੋ ਜਾਵੇਗਾ। ਜਦੋਂ ਸਵੇਰ ਹੋਣੀ ਆ ਨਾ, ਸੂਰਜ ਦੀ ਟਿੱਕੀ ਨਿਕਲਣ ਤੋਂ ਪਹਿਲਾਂ ਇਹ ਕੰਮ ਹੋ ਜਾਣਾ ਹੈ। ਹੁਣ ਤੁਸੀਂ ਸਾਰੇ ਨਿਵਾਸ ਸਥਾਨ ਤੇ ਚਲੇ ਜਾਓ।
ਕੋ ਸਿੱਖ ਘਾਇਲ ਹੋ ਰਨ ਬਿਸੈ, ਕਰੋ ਸੁਭਾਰਨ ਆਨੋ ਤਿਸੈ।
ਕਈ ਸਿੱਖ ਜੰਗ ਦੇ ਮੈਦਾਨ ਦੇ ਵਿੱਚ ਜ਼ਖਮੀ ਹੋ ਕੇ ਪਏ ਹੋਏ ਐ। ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਲਿਆਵੋ, ਮੇਰੇ ਪੁੱਤਰ ਐ, ਮੇਰੇ ਬੇਟੇ ਐ, ਮੇਰੇ ਲਾਲ ਐ, ਸੋਹਣੇ ਸੋਹਣੇ ਸਿੱਖ ਮੇਰੇ, ਸੋਹਣੇ ਸੋਹਣੇ ਸੂਰਮੇ ਮੇਰੇ, ਪਿਆਰੀ ਪਿਆਰੀ ਮੇਰੀ ਫੌਜ ਮੇਰੇ ਨਾਲ ਰਹੀ ਐ, ਮੇਰੇ ਨਾਲ ਸਾਥ ਦਿੱਤਾ ਇਹਨਾਂ ਨੇ। ਮਹਾਰਾਜ ਕਹਿੰਦੇ ਇਹਨਾਂ ਨੂੰ ਬਿਧੀ ਚੰਦ ਪੁੱਤ ਲਿਆ ਤੇ ਲਿਆ ਕੇ ਇਹਨਾਂ ਦੀ ਸੰਭਾਲ ਕਰੋ।
ਅਸ ਕਹਿ ਸਤਿਗੁਰ ਨੇਹ ਲੀਨਾ, ਪੇ ਅਰੂਡਨ ਪਿਆਨੋ ਕੀਨਾ।
ਇਸ ਤਰ੍ਹਾਂ ਕਹਿ ਕੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਘੋੜਾ ਲਿਆ, ਸਵਾਰ ਹੋ ਕੇ ਤੇ ਉੱਥੋਂ ਮਹਾਰਾਜ ਫਿਰ ਚਲੇ ਗਏ।
ਨਿਜ ਡੇਰੇ ਕੋ ਚਲ ਕਰ ਆਏ, ਬਿਧੀਏ ਘਾਇਲ ਸਿੱਖ ਉਠਵਾਏ।
ਚੱਲ ਕੇ ਉੱਥੇ ਆ ਗਏ ਐ ਜਿੱਥੇ ਆਪਣਾ ਡੇਰਾ ਕੀਤਾ ਹੋਇਆ ਹੈ, ਜਿੱਥੇ ਅਸਥਾਨ ਬਣਿਆ ਹੋਇਆ, ਨਿਵਾਸ ਅਸਥਾਨ, ਉੱਥੇ ਆ ਗਏ। ਤੇ ਭਾਈ ਬਿਧੀ ਚੰਦ ਨੇ ਜੰਗ ਦੇ ਮੈਦਾਨ ਦੇ ਵਿੱਚ ਸਾਰੇ ਥਾਈਂ
ਸਭ ਰਨ ਖੇਤ ਖੋਜ ਕਰ ਆਛੇ, ਸਨੈ ਸਨੈ ਆਵਤ ਪਾ ਪਾਛੇ।
ਰਨ ਤੱਤੇ ਵਿੱਚ, ਰਨ ਭੂਮੀ ਵਿੱਚ, ਮੈਦਾਨੇ ਜੰਗ ਦੇ ਵਿੱਚ ਸਾਰੀ ਜਗ੍ਹਾ ਤੇ ਭਾਲ ਕਰਕੇ ਜ਼ਖਮੀ ਸਿੱਖਾਂ ਨੂੰ ਚੁਕਵਾ ਲਿਆ ਤੇ ਹੌਲੀ ਹੌਲੀ ਪਿੱਛੇ ਆਉਣ ਲੱਗੇ।
ਆਏ ਸਿਵਰ ਮੈਂ ਆਨੰਦ ਵਧਾਏ, ਦੁੰਦ ਫਤਿਹ ਕੇਰ ਬਜਵਾਏ।
ਆਪਣੇ ਨਿਵਾਸ ਅਸਥਾਨ ਡੇਰੇ ਵਿੱਚ ਆ ਕੇ ਸਿੱਖਾਂ ਨੇ ਬਹੁਤ ਖੁਸ਼ੀ ਮਨਾਈ ਹੈ।
ਸਭੀ ਕਰੇ ਸੰਭਾਰਨ ਡੇਰੇ, ਖਾਨ ਪਾਨ ਕੋ ਦੀਨ ਕਨੇਰੇ।
ਜਿੱਤ ਦੇ ਨਗਾਰੇ ਵਜਾਏ।